ਤਸਵੀਰਾਂ ਵਿੱਚ ਬਾਕਸਿੰਗ ਰਿੰਗ ਅਤੇ ਸਟ੍ਰਾਬੇਰੀ ਦੇ ਖੇਤਾਂ ਦਾ ਨਜ਼ਾਰਾ ਦੇਖ ਕੇ ਸ਼ਾਇਦ ਤੁਸੀਂ ਸੋਚ ਵਿੱਚ ਪੈ ਗਏ ਹੋਵੋਗੇ, ਪਰ ਦੋਹਾਂ ਤਸਵੀਰਾਂ 'ਚ ਇੱਕ ਡੂੰਘਾ ਰਿਸ਼ਤਾ ਹੈ। ਬਾਕਸਿੰਗ ਰਿੰਗ ਤੋਂ ਸਟ੍ਰਾਬੇਰੀ ਦੀ ਖੇਤੀ ਦਾ ਸਫ਼ਰ ਜਾਣਨ ਲਈ ਚੱਲਦੇ ਹਾਂ gurdaspur. ਇਹ ਨੇ ਤੇਈ ਸਾਲ ਦੇ chetan verma. ਰਿੰਗ ਵਿੱਚ ਕਈ ਘੰਟੇ ਪਸੀਨਾ ਵਹਾਉਣ ਵਾਲੇ ਕੌਮੀ ਪੱਧਰ ਦੇ ਸਾਬਕਾ ਬਾਕਸਿੰਗ ਖਿਡਾਰੀ chetan verma ਨੇ ਖੇਤੀ ਵਿਭਿੰਨਤਾ ਦੀ ਸ਼ਾਨਦਾਰ ਮਿਸਾਲ ਪੇਸ਼ ਕੀਤੀ ਹੈ। ਇਹ ਨੌਜਵਾਨ ਸਟ੍ਰਾਬੇਰੀ ਦੀ ਖੇਤੀ ਤੋਂ ਸਾਲਾਨਾ ਲੱਖਾਂ ਰੁਪਏ ਕਮਾ ਰਿਹਾ ਹੈ। ਖਾਸ ਗੱਲ ਇਹ ਹੈ ਕਿ ਚੇਤਨ ਦੀ ਨਾ ਆਪਣੀ ਜ਼ਮੀਨ ਹੈ, ਨਾ ਹੀ ਸਟ੍ਰਾਬੇਰੀ ਦੀ ਖੇਤੀ ਦਾ ਖਾਨਦਾਨੀ ਤਜਰਬਾ ਹੈ, ਤਾਂ ਸਿਰਫ ਅੱਗੇ ਵਧਣ ਦੀ ਸੋਚ। ਅੱਜ ਤੋਂ ਪੰਜ ਸਾਲ ਪਹਿਲਾਂ ਬਾਕਸਿੰਗ ਗਲਵਸ ਨੂੰ ਅਲਵਿਦਾ ਕਹਿ ਚੇਤਨ ਨੇ ਸਟ੍ਰਾਬੇਰੀ ਦੀ ਖੇਤੀ ਦਾ ਰੁਖ ਕੀਤਾ। ਇਸ ਪਿੱਛੇ ਇੱਕ ਵਜ੍ਹਾ ਸੀ। ਚੇਤਨ ਦੇ ਪਿਤਾ ਰਾਕੇਸ਼ ਕੁਮਾਰ ਇਸ ਖੇਤੀ ਵਿੱਚ ਨਾਕਾਮਯਾਬ ਹੋ ਗਏ ਸਨ। ਪਿਤਾ ਦੀ ਨਾਕਾਮਯਾਬੀ ਤੋਂ ਚੇਤਨ ਡਰਿਆ ਨਹੀਂ, ਜੋਸ਼ ਅਤੇ ਹੋਸ਼ ਨਾਲ ਮੁੜ ਸਟ੍ਰਾਬੇਰੀ ਦੀ ਖੇਤੀ ਸ਼ੁਰੂ ਕੀਤੀ। ਸ਼ੁਰੂਆਤ ਵਿੱਚ ਰਾਹ ਬੜਾ ਔਖਾ ਸੀ। ਕਿਸੇ ਤਰ੍ਹਾਂ ਦੀ ਤਕਨੀਕੀ ਜਾਣਕਾਰੀ ਅਤੇ ਆਰਥਿਕ ਮਦਦ ਨਹੀਂ ਸੀ। ਤਕਨੀਕ ਦੀ ਜਾਣਕਾਰੀ ਲੈਣ ਲਈ ਚੇਤਨ ਦਾ ਸਾਥ ਇੰਟਰਨੈਟ ਨੇ ਦਿੱਤਾ। ਇੰਟਰਨੈਟ ਦੀ ਤਾਕਤ ਪਛਾਣਦਿਆਂ ਚੇਤਨ ਨੇ ਅਮਰੀਕਾ, ਨਿਊਜ਼ੀਲੈਂਡ ਅਤੇ ਹੋਰ ਕਈ ਮੁਲਕਾਂ 'ਚ ਸਟ੍ਰਾਬੇਰੀ ਦੀ ਖੇਤੀ ਕਿਵੇਂ ਕੀਤੀ ਜਾਂਦੀ ਹੈ, ਇਸ ਦੀ ਡੂੰਘਾਈ ਨਾਲ ਜਾਣਕਾਰੀ ਹਾਸਲ ਕੀਤੀ। ਨਤੀਜੇ ਅਜਿਹੇ ਨੇ ਕਿ ਚੇਤਨ ਦੇ ਕੰਮ ਦੀ ਚਰਚਾ ਦੇਸ਼ ਵਿਦੇਸ਼ ਵਿੱਚ ਹੋ ਰਹੀ ਹੈ।
ਨੈਟ ਤੋਂ ਇਹਦੀ ਨੌਲੇਜ ਗੇਨ ਕਰਕੇ ਕਿ ਅਮਰੀਕਨਸ ਫਾਰਮਰ ਕਿੱਦਾਂ ਇਹਦੀ ਫਾਰਮਿੰਗ ਕਰਦੇ ਪਏ ਆ, ਤੇ ਉਸ ਚੀਜ਼ ਨੂੰ ਥੋੜ੍ਹੀ ਉੱਥੋਂ ਕਾਪੀ ਕੀਤਾ। ਬਾਕੀ ਜਿਹੜੇ ਹੋਰ ਕੋਈ ਕੰਟਰੀਜ਼ ਤੋਂ ਜਿੱਥੇ ਦੀ ਫਾਰਮਿੰਗ ਹੋ ਰਹੀ ਹੈ, ਲਾਈਕ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ, ਇਟਲੀ ਕਹਿ ਲਓ, ਉੱਥੋਂ ਦੀ ਕਾਪੀ ਕੀਤਾ ਤੇ ਉਹ ਸਾਰਿਆਂ ਦਾ ਮਿਕਸਚਰ ਲਿਆ ਕੇ ਫਿਰ ਮੈਂ ਇੱਥੇ ਆਪਣਾ ਕੰਮ ਸ਼ੁਰੂ ਕੀਤਾ ਸੀ। ਅਗਰ ਕੋਈ ਫਾਰਮਰ ਇਨਸਪਾਇਰ ਹੋ ਕੇ ਕੰਮ ਕਰਨਾ ਚਾਹੁੰਦਾ ਤੇ ਮੇਰੇ ਖਿਆਲ ਨਾਲ ਸਾਰਿਆਂ ਨਾਲੋਂ ਵੱਡਾ ਟੀਚਰ ਗੂਗਲ ਹੀ ਹੈ।
ਸਟ੍ਰਾਬੇਰੀ ਦੀ ਪੈਦਾਵਾਰ ਹੀ ਨਹੀਂ, ਸਗੋਂ ਇਸ ਤੋਂ ਜੂਸ ਬਣਾ ਕੇ ਵੀ ਚੇਤਨ ਇਸ ਦੀ ਸਪਲਾਈ ਕਰਦੇ ਨੇ। ਫਾਇਦਾ ਇਹ ਹੋਇਆ ਕਿ ਫਸਲ ਦੀ ਪੈਦਾਵਾਰ ਵੇਲੇ ਫਲ ਜੇਕਰ ਛੋਟਾ ਹੁੰਦਾ ਹੈ ਤਾਂ ਉਸ ਤੋਂ ਵੀ ਚੇਤਨ ਨੇ ਮੁਨਾਫੇ ਦਾ ਗ੍ਰਾਫ ਕੁਝ ਇਸ ਤਰ੍ਹਾਂ ਕਾਇਮ ਰੱਖਿਆ।
ਇੱਕ ਅਸੀਂ ਸੁਸਾਇਟੀ ਨੂੰ ਬਾਈ ਬੈਕ ਦਾ ਵੀ ਰੱਖਿਆ ਪ੍ਰੋਸੀਜਰ। ਸਪੋਜ਼ ਕਰੋ ਜਿੱਦਾਂ ਕੋਈ ਫਾਰਮਰ ਕੰਮ ਕਰਦਾ, ਹੁਣ ਹਰ ਤਰ੍ਹਾਂ ਦੇ ਗ੍ਰੇਡ ਦਾ ਫਰੂਟ ਆਉਣਾ, ਏ ਵੀ ਹੋਣਾ, ਬੀ ਵੀ ਹੋਣਾ। ਜਿੱਦਾਂ ਏ ਗ੍ਰੇਡ ਤੁਹਾਡੀ ਅੱਛੀ ਕੁਆਲਿਟੀ, ਵੱਡਾ ਸਾਈਜ਼ ਹੋ ਗਿਆ, ਉਹ ਜਿਹੜਾ ਤੁਸੀਂ ਮਾਰਕੀਟ ਵਿੱਚੋਂ ਜਿਹੜਾ ਸੌ ਡੇਢ ਸੌ ਰੁਪਏ ਕਿਲੋ ਮਾਰਕੀਟ ਵਿਕਦਾ। ਹੁਣ ਜਿਹੜਾ ਬੀ ਗ੍ਰੇਡ ਹੋ ਗਿਆ, ਜਿੱਦਾਂ ਛੋਟਾ ਸਾਈਜ਼ ਹੋ ਗਿਆ, ਜਾਂ ਹੁਣ ਇਹ 'ਚ ਪੰਛੀ ਵੀ ਪੈਂਦਾ, ਉਹਨੇ ਚੁੰਝ ਮਾਰਤੀ, ਉਹ ਲਗਭਗ ਜਿਹੜੀ ਵੇਸਟੇਜ ਹੁੰਦੀ ਹੈ, ਉਹ ਬਾਈ ਬੈਕ ਦਾ ਹੈ ਪ੍ਰੋਸੀਜਰ, ਉਹ ਹੀ ਅੱਗੇ ਇਹਨੂੰ ਜੂਸ 'ਚ ਕਨਵਰਟ ਕਰ ਲੈਂਦੇ ਆ। ਸਟ੍ਰਾਬੇਰੀ ਜੂਸ ਹੋ ਗਿਆ, ਯੋਗਰਟ ਹੋ ਗਿਆ, ਜਿਹਨੂੰ ਸਟ੍ਰਾਬੇਰੀ ਦਹੀਂ ਕਹਿੰਦੇ ਆ। ਸੋ ਬਾਈ ਬੈਕ ਮਤਲਬ ਕਿ ਫਾਰਮਰ ਦੀ ਜਿੱਦਾਂ ਵੇਸਟੇਜ ਜ਼ੀਰੋ ਪਰਸੈਂਟ ਹੋਏਗੀ, ਸਾਰਾ ਦਾ ਸਾਰਾ ਮਾਲ ਕੰਮ 'ਚ ਹੀ ਆਏਗਾ। ਪ੍ਰੋਸੈਸਿੰਗ ਯੂਨਿਟ ਐਸਟੈਬਲਿਸ਼ ਕੀਤੇ ਕੋਈ ਦੋ ਸਾਲ ਹੋ ਗਏ ਆ ਤੇ ਕਾਫੀ ਅੱਛਾ ਰਿਸਪੌਂਸ ਆ ਰਿਹਾ ਮੈਨੂੰ। ਜਿਹੜੀ ਮੇਰੀ ਵੇਸਟੇਜ ਪਹਿਲਾਂ ਕੋਈ ਤੀਹ ਚਾਲੀ ਪਰਸੈਂਟ ਵੇਸਟੇਜ ਹੈਗੀ ਸੀ, ਜਿੱਦਾਂ ਕੋਈ ਪੰਛੀ ਨੇ ਚੁੰਝ ਮਾਰਤੀ ਜਾਂ ਫਰੂਟ ਸਾਈਜ਼ ਛੋਟਾ ਰਹਿ ਗਿਆ, ਜਿੱਦਾਂ ਮਾਰਕੀਟ 'ਚ ਰੇਟ ਨਹੀਂ ਮਿਲ ਪਾਉਂਦਾ ਜਾਂ ਮਿਲਦਾ ਹੀ ਨਹੀਂ ਹੈ, ਉਹ ਸਾਰੇ ਜੂਸ 'ਚ ਕਨਵਰਟ ਕਰ ਲਿਆ। ਉਹੀ ਵੀਹ ਰੁਪਏ ਦੀ ਚੀਜ਼ ਅਸੀਂ ਸੌ ਰੁਪਏ 'ਚ ਕਨਵਰਟ ਕਰ ਲਈ ਹੈ।
chetan verma ਨੇ ਖਰਚਿਆਂ ਅਤੇ ਮੁਨਾਫੇ ਵਿਚਾਲੇ ਵੀ ਚੰਗੀ ਤਰ੍ਹਾਂ ਤਾਲਮੇਲ ਬਣਾਇਆ। ਇਸ ਲਈ ਸਟ੍ਰਾਬੇਰੀ ਦੇ ਨਾਲ-ਨਾਲ ਮਿਰਚਾਂ ਵੀ ਬੀਜੀਆਂ ਤਾਂ ਜੋ ਖੇਤੀ ਦੇ ਕੁਝ ਖਰਚੇ ਮਿਰਚਾਂ ਦੀ ਫਸਲ ਪੂਰੀ ਕਰ ਸਕੇ।
ਸਟ੍ਰਾਬੇਰੀ ਨਾਲ ਮੈਂ ਚਿਲੀ ਮਿਰਚ ਐਡ ਕੀਤੀ ਹੈ। ਬੇਸਿਕਲੀ ਜਿੱਦਾਂ ਇਹਦਾ ਸੋਇੰਗ ਮੰਥ ਸਤੰਬਰ ਨੂੰ ਸ਼ੁਰੂ ਹੁੰਦਾ ਸਟ੍ਰਾਬੇਰੀ ਦਾ, ਤੇ ਆ ਮਈ ਤੱਕ ਖਤਮ ਹੋਈ ਨਹੀਂ ਹੈ। ਜਨਵਰੀ 'ਚ ਸ਼ੁਰੂ ਹੋਣੀ ਤੇ ਮਈ 'ਚ ਖਤਮ ਹੋਈ ਨਹੀਂ ਹੈ। ਤੇ ਫਰਵਰੀ ਮੈਂ, ਸੌਰੀ, ਮਿਰਚ ਮੈਂ ਫਿਰ ਫਰਵਰੀ 'ਚ ਹੀ ਐਡ ਕਰ ਦਿੰਦੇ, ਮਲਟੀ ਕ੍ਰੌਪ ਹੋ ਜਾਂਦੀ ਹੈ। ਜਿਹੜੇ ਤੁਹਾਡੇ ਉੱਪਰਲੇ ਖਰਚੇ ਹੁੰਦੇ ਉਹ ਮਿਰਚ ਪੂਰੇ ਕਰ ਦਿੰਦੀ ਹੈ। ਜਿੱਦਾਂ ਸਟ੍ਰਾਬੇਰੀ ਮਈ ਨੂੰ ਖਤਮ ਹੋਣੀ ਹੈ ਤੇ ਮਿਰਚ ਮਈ ਨੂੰ ਸ਼ੁਰੂ ਹੋਈ ਨਹੀਂ ਹੈ, ਤੇ ਜੋ ਇਨਵੈਸਟਮੈਂਟ ਤੁਹਾਡੀ ਡੇਢ ਦੋ ਲੱਖ ਦੀ ਤੁਸੀਂ ਉੱਤੇ ਖਰਚਾ ਲਾਉਂਦੇ ਹੋ, ਮਿਰਚ ਪੂਰੇ ਕਰ ਦਿੰਦੀ ਹੈ।
ਇਸ ਨੌਜਵਾਨ ਦੀ ਮਿਹਨਤ ਨੂੰ ਦੇਖ ਰਵਾਇਤੀ ਖੇਤੀ ਕਰਨ ਵਾਲੇ ਕਿਸਾਨ ਵੀ ਜੁੜੇ, ਜੋ ਸਟ੍ਰਾਬੇਰੀ ਦੀ ਖੇਤੀ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਚੇਤਨ ਸੇਧ ਦਿੰਦਾ ਹੈ। ਕਿਸਾਨਾਂ ਨੂੰ ਫਸਲ ਦੀ ਪੌਦ ਸਸਤੀ ਮਿਲੇ, ਇਸ ਲਈ ਇੱਕ ਸੁਸਾਇਟੀ ਬਣਾਈ ਗਈ ਹੈ। ਚੇਤਨ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਮਿਲ ਚੁੱਕੇ ਨੇ। ਬਾਦਲ ਨੂੰ ਮਿਲਣ ਤੋਂ ਬਾਅਦ ਚੇਤਨ ਨੂੰ ਤਕਨੀਕ ਅਤੇ ਸਬਸਿਡੀ ਪੱਖੋਂ ਕਾਫੀ ਫਾਇਦਾ ਮਿਲਿਆ।
ਸਟ੍ਰਾਬੇਰੀ ਨੂੰ ਮਾਰਕੀਟਿੰਗ ਦੀ ਕੋਈ ਜ਼ਿਆਦਾ ਦਿੱਕਤ ਨਹੀਂ ਹੈ। ਹਲੇ ਮਾਰਕੀਟ 'ਚ ਗੈਪ ਬਹੁਤ ਹੈਗਾ ਇਹਦਾ, ਜ਼ਿਆਦਾ ਫਾਰਮਿੰਗ ਨਹੀਂ ਹੋ ਪਾ ਰਹੀ। ਮਾਰਕੀਟ 'ਚ ਡਿਮਾਂਡ ਇਸੇ ਕਰਕੇ ਇਹਦਾ ਮਤਲਬ ਕਿ ਪ੍ਰਾਈਸ ਹੋਲਸੇਲ 'ਚ ਸੌ ਰੁਪਏ ਕਿਲੋ ਤੇ ਹੋਲਸੇਲ ਵਿਕਦੀ ਹੈ, ਰਿਟੇਲ 'ਚ ਆ ਕੇ ਢਾਈ ਸੌ ਤਿੰਨ ਸੌ ਰੁਪਏ ਕਿਲੋ ਹੈ। ਮੇਨ ਮੁੱਦਾ ਸੀ ਕਿ ਇਸ ਚੀਜ਼ ਨੂੰ ਅੱਗੇ ਹੀ ਕਿੱਦਾਂ ਫਾਰਮਿੰਗ ਫਾਰਮਿੰਗ ਨੂੰ ਅੱਗੇ ਕਿੱਦਾਂ ਵਧਾਈਏ ਅਸੀਂ, ਤੇ ਉਸ ਚੀਜ਼ ਲਈ ਹੁਣ ਇੱਕ ਇੰਡੀਵਿਜੂਅਲ ਬੰਦੇ ਨੂੰ ਤੇ ਸਰਕਾਰ ਵੱਲੋਂ ਕੋਈ ਹੈਲਪ ਮਿਲਣੀ ਨਹੀਂ ਗੀ, ਤੇ ਇਸ ਕਰਕੇ ਸੁਸਾਇਟੀ ਦਾ ਗਠਨ ਕੀਤਾ ਗਿਆ ਕਿ ਆਉਣ ਵਾਲੇ ਟਾਈਮ 'ਚ ਅਸੀਂ ਪਲਾਂਟ ਤੋਂ ਸਬਸਿਡੀ ਵੀ ਲੈਣੀ ਹੈ ਜਾਂ ਬਾਕੀ ਜਿਹੜੀ ਚੀਜ਼ਾਂ ਲੱਗਦੀਆਂ ਸਭ ਤੋਂ ਸਬਸਿਡੀ ਸਾਨੂੰ ਚਾਹੀਦੀ ਹੈ, ਤਾਂ ਕਿ ਕੋਸਟਿੰਗ ਕਿੱਦਾਂ ਫਾਰਮਰ ਦੀ ਘਟੇਗੀ। ਉਸ ਚੀਜ਼ ਲਈ ਸੁਸਾਇਟੀ ਦਾ ਅਸੀਂ ਸੁਸਾਇਟੀ ਕ੍ਰੀਏਟ ਕੀਤੀ, ਜਿਸ ਵਿੱਚ ਕਾਫੀ ਫਾਰਮਰਸ ਜੁੜਦੇ ਪਏ ਆ। ਮੇਰੇ ਕੋਲ ਹੁਣ ਦਿੱਲੀ ਤੋਂ ਫਾਰਮਰ ਆ ਰਹੇ ਆ, ਰਾਜਸਥਾਨ ਤੋਂ, ਗੁਜਰਾਤ ਤੋਂ, ਲਗਭਗ ਆਲ ਓਵਰ ਇੰਡੀਆ ਤੋਂ ਮੇਰੇ ਕੋਲ ਫਾਰਮਰਸ ਆ ਰਹੇ ਆ, ਤੇ ਪੰਜਾਬ ਤੇ ਤਾਂ ਹੈ ਹੀ ਹੈ।
ਇੱਕ ਸਮਾਂ ਸੀ ਜਦੋਂ ਚੇਤਨ ਦੇ ਪਿਤਾ ਨੇ ਮਾਯੂਸ ਹੋ ਕੇ ਸਟ੍ਰਾਬੇਰੀ ਦੀ ਖੇਤੀ ਛੱਡ ਦਿੱਤੀ। ਹੁਣ ਪੁੱਤਰ ਦੀ ਕਾਮਯਾਬੀ ਤੇ ਪਿਤਾ ਦੀ ਮੁਸਕਰਾਹਟ ਦੇਖਦੇ ਹੀ ਬਣਦੀ ਹੈ।
ਬਿਲਕੁਲ ਅੱਜ ਤੋਂ ਪੰਜ ਸਾਲ ਪਹਿਲਾਂ ਇਹ ਨਵਾਂ ਹੀ ਚੀਜ਼ ਸੀ, ਤੇ ਉਹ ਜਦੋਂ ਕੰਮ ਸ਼ੁਰੂ ਕੀਤਾ, ਉਹੀ ਗੱਲ ਆ ਗਈ ਕਿ ਨੌਲੇਜ ਨਹੀਂ ਹੋਣ ਕਰਕੇ ਤੇ ਕਾਫੀ ਫੇਸ ਕੀਤਾ ਨੁਕਸਾਨ। ਫਿਰ ਉਹ ਇਨ ਬਿਟਵੀਨ ਬੇਟਾ ਬਾਕਸਿੰਗ ਕਰਦਾ ਸੀ, ਉਹ ਜਦੋਂ ਆਇਆ ਤੇ ਉਹਨੇ ਜਦੋਂ ਦੇਖਿਆ ਕਿ ਸਟ੍ਰਾਬੇਰੀ ਕਿੱਥੇ ਗਈ, ਮੈਂ ਕਿਹਾ ਸਟ੍ਰਾਬੇਰੀ ਦਾ ਸਾਰਾ ਨੁਕਸਾਨ ਹੋ ਗਿਆ। ਲੇਕਿਨ ਫਿਰ ਉਹ ਕਹਿੰਦਾ ਮੈਂ ਕਰਾਂਗਾ, ਔਰ ਮੈਂ ਵੀ ਉਹਨੂੰ ਕਿਹਾ ਕਿ ਅਸੀਂ ਸੁਨਿਆਰੇ ਹਾਂ ਔਰ ਕਿੱਥੇ ਇਹੀ ਇਹ ਕੰਮ ਸਾਡੇ ਕੋਲ ਕਿੱਥੇ ਹੋਣਾ। ਲੇਕਿਨ ਉਹਦੀ ਜਿਹੜੀ ਡੈਡੀਕੇਸ਼ਨ ਸੀ ਕਿ ਇਹ ਕੰਮ ਨੂੰ ਕਰਨਾ ਹੈ, ਸਕੋਪ ਲੱਗਾ ਹੈ, ਤੇ ਫਿਰ ਉਹਨੇ ਉਹਨੂੰ ਸਾਬਿਤ ਕਰਕੇ ਦੱਸਿਆ ਕਿ ਮਿਹਨਤ ਕੀਤੀ ਜਾਵੇ ਤੇ ਕੁਝ ਵੀ ਇੰਪੋਸੀਬਲ ਨਹੀਂ ਹੈਗਾ।
ਇਸ ਨੌਜਵਾਨ ਦੀ ਕੰਮ ਦੀ ਚਰਚਾ ਦੇਸ਼ ਵਿਦੇਸ਼ ਵਿੱਚ ਹੋਈ ਤਾਂ ਉਸ ਨਾਲ ਵਿਦੇਸ਼ਾਂ 'ਚ ਰਹਿ ਰਹੇ ਪੰਜਾਬੀਆਂ ਨੇ ਵੀ ਸੰਪਰਕ ਕਰਨਾ ਸ਼ੁਰੂ ਕੀਤਾ। ਚੇਤਨ ਮੁਤਾਬਕ ਵਿਦੇਸ਼ ਵਿੱਚ ਜਾ ਕੇ ਸਟ੍ਰਾਬੇਰੀ ਫਾਰਮ 'ਚ ਜੋ ਨੌਜਵਾਨ ਨੌਕਰੀ ਕਰ ਰਹੇ ਨੇ, ਉਹ ਵੀ ਪੰਜਾਬ ਵਾਪਸ ਆਉਣਾ ਚਾਹੁੰਦੇ ਨੇ।
ਕਾਫੀ ਅੱਛਾ ਮੈਨੂੰ ਰਿਸਪੌਂਸ ਦਿਖ ਰਿਹਾ ਹੈ। ਲਗਭਗ ਡੇਲੀ ਮੇਰੀ ਮੀਟਿੰਗ ਹੁੰਦੀ ਹੈ, ਕੋਈ ਨਾ ਕੋਈ ਫਾਰਮਰ ਆਉਂਦਾ ਹੀ ਹੈ। ਹੁਣ ਇਕੱਲਾ ਸੁਸਾਇਟੀ ਪੰਜਾਬ ਤੱਕ ਸੀਮਿਤ ਨਹੀਂ ਰਹਿ ਗਈ। ਹਰ ਸਾਲ ਕੋਈ ਨਾ ਕੋਈ ਜਿਹੜੇ ਫਾਰਮਰ ਬਾਹਰ ਹੈਗੇ ਆ, ਬਾਹਰ ਜਾ ਕੇ ਸਟ੍ਰਾਬੇਰੀ ਦੀ ਫਾਰਮਿੰਗ ਕਰ ਨਹੀਂ ਰਹੇ, ਉਲਟਾ ਤੋੜਦੇ ਜਿੱਦਾਂ ਕਰਦੇ ਤੇ ਗੋਰੇ ਪਏ ਆ, ਲੇਕਿਨ ਉਹਨਾਂ ਦੇ ਨੌਕਰ ਹੈਗੇ ਇੱਕ ਹਿਸਾਬ ਨਾਲ। ਤੇ ਜਿਹੜੀ ਚੀਜ਼ ਬਾਹਰ ਹੈਗੀ ਉਹ ਇੰਡੀਆ 'ਚ ਵੀ ਪੋਸੀਬਲ ਹੈਗੀ ਹੈ। ਉਹੀ ਚੀਜ਼ ਮੈਂ ਉਹਨਾਂ ਨੂੰ ਫੋਨ 'ਤੇ ਸਮਝਾਉਂਦਾ ਤੇ ਕਾਫੀ ਯੂਥ ਵਾਪਸ ਇੰਡੀਆ ਆ ਕੇ ਉਹਨਾਂ ਨੇ ਕੰਮ ਸ਼ੁਰੂ ਕੀਤਾ, ਮੇਰੇ ਥਰੂ ਕੰਮ ਹੋ ਰਿਹਾ, ਪ੍ਰੋਪਰ ਗਾਈਡੈਂਸ ਦੇ ਰਹੇ ਆ, ਚੰਗੀ ਕੁਆਲਿਟੀ ਦੇ ਪਲਾਂਟਸ ਦੇ ਰਹੇ ਆ।
chetan verma ਨੇ ਸਟ੍ਰਾਬੇਰੀ ਦੀ ਖੇਤੀ ਲਈ ਲਖਵਿੰਦਰ ਸਿੰਘ ਤੋਂ ਜ਼ਮੀਨ ਠੇਕੇ ਤੇ ਲਈ। ਹੁਣ ਲਖਵਿੰਦਰ ਵੀ ਝੋਨੇ ਅਤੇ ਕਣਕ ਦੇ ਚੱਕਰ 'ਚੋਂ ਬਾਹਰ ਆਉਣਾ ਚਾਹੁੰਦੇ ਨੇ।
ਹੁਣ ਇਹਨਾਂ ਦੀ ਖੇਤੀ ਵੇਖ ਕੇ, ਇਹਨਾਂ ਦਾ ਸਟ੍ਰਾਬੇਰੀ ਜੋ ਲਾਈ ਹੈ, ਇਹਨਾਂ ਨੂੰ ਸਾਨੂੰ ਵੀ ਪਤਾ ਲੱਗਾ ਵੀ ਅਸੀਂ ਵੀ ਇੱਕ ਪਲਾਂਟ ਲਾਈਏ। ਇਹਨਾਂ ਕੋਲ ਇੱਕ ਕਿੱਲਾ ਅਸੀਂ ਵੀ ਪਨੀਰੀ ਲੈ ਕੇ ਤੇ ਆਪਣੇ ਖੇਤ ਵਿੱਚ ਲਾਈ ਆ। ਸਾਨੂੰ ਇਹ ਲੱਗਦਾ ਪਿਆ ਕਿ ਇਹ 'ਚ ਸਾਨੂੰ ਕਾਫੀ ਪ੍ਰੋਫਿਟ ਹੋਵੇਗਾ। ਤੇ ਅਸੀਂ ਕਹਿੰਦੇ ਆ ਵੀ ਇਹ ਜਿਹੜੀਆਂ ਚੀਜ਼ਾਂ ਕਣਕ ਝੋਨੇ ਨੂੰ, ਕਮਾਦ ਨੂੰ ਛੱਡ ਕੇ ਅਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਮਿਰਚ ਲਾਈਏ, ਸਟ੍ਰਾਬੇਰੀ ਲਾਈਏ। ਇਹ ਜਿਹੜੀ ਸਬਜ਼ੀ ਆ, ਇਹ ਜ਼ਰੂਰ ਸਬਜ਼ੀਆਂ ਵੱਲ ਧਿਆਨ ਕਰਕੇ ਇਹਨਾਂ ਨੂੰ ਚੇਂਜ ਕਰੀਏ, ਦਾਲਾਂ ਲਾਈਏ, ਉਹ 'ਚ ਸਾਨੂੰ ਕੋਈ ਬੈਨੀਫਿਟ ਹੋਵੇ।
ਚੇਤਨ ਅੱਜ ਮਿਸਾਲ ਹੈ ਉਹਨਾਂ ਲੋਕਾਂ ਲਈ ਜੋ ਖੇਤੀ ਦੇ ਖੇਤਰ 'ਚ ਕੁਝ ਨਵਾਂ ਕਰਨਾ ਚਾਹੁੰਦੇ ਨੇ। ਮੁਸ਼ਕਲਾਂ ਤੋਂ ਘਬਰਾਉਣਾ ਨਹੀਂ, ਸਗੋਂ ਉਹਨਾਂ ਦਾ ਸਾਹਮਣਾ ਕਰਨਾ ਚੇਤਨ ਤੋਂ ਸਿੱਖਿਆ ਜਾ ਸਕਦਾ ਹੈ। ਇਸ ਨੌਜਵਾਨ ਵੱਲੋਂ ਜੋਸ਼ ਅਤੇ ਹੋਸ਼ ਦੀ ਸਹੀ ਵਰਤੋਂ ਸੈਂਕੜੇ ਕਿਸਾਨਾਂ ਲਈ ਮਿਸਾਲ ਬਣੀ ਹੋਈ ਹੈ।